ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਲੁਧਿਆਣਾ ਸ਼੍ਰੀ ਸਿੱਧ ਜੋਗੀ ਸੇਵਕ ਸੰਘ ਰਜਿਸਟਰ ਧੂਰੀ ਲਾਈਨ ਵੱਲੋਂ ਸੈਂਤੀ ਟੀਮਾਂ ਵਿਸ਼ਾਲ ਜਾਗਰਣ ਅਤੇ ਭੰਡਾਰਾ। ਸ਼੍ਰੀ ਸਿੱਧ ਜੋਗੀ ਸੇਵਕ ਸੰਗਤ ਵੱਲੋਂ ਸੈਂਤੀਵਾਂ ਖਿਆਲ ਭੰਡਾਰਾ ਤੇ ਬਾਬਾ ਜੀ ਦੀ ਚੌਂਕੀ ਸਤਾਰਾਂ ਤਰੀਕ ਤੋਂ ਲੈ ਕੇ ਵੀਹ ਤਰੀਕ ਚੰਡੀਗੜ੍ਹ ਧਰਮਸ਼ਾਲਾ ਸ਼ਾਹ ਤਲਾਈਆਂ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸੇਵਕ ਸੰਘ ਦੇ ਪ੍ਰਧਾਨ ਮਨੋਜ ਕੁਮਾਰ ਨੇ ਦੱਸਿਆ ਕਿ ਅੱਜ ਤੋਂ ਛੱਤੀ ਸਾਲ ਪਹਿਲਾਂ ਬਾਬਾ ਜੀ ਦੀ ਕਿਰਪਾ ਨਾਲ ਪਹਿਲਾ ਭੰਡਾਰਾ ਚੰਡੀਗੜ੍ਹ ਧਰਮਸ਼ਾਲਾ ਵਿੱਚ ਲਗਾਇਆ ਗਿਆ ਸੀ ਅਤੇ ਅੱਜ ਬੜੇ ਮਾਣ ਦੀ ਗੱਲ ਹੋ ਰਹੀ ਹੈ ਕਿ ਉਦੋਂ ਇੱਕ ਬੱਸ ਗਈ ਸੀ ਤੇ ਹੁਣ ਤਿੰਨ ਬੱਸਾਂ ਤੇ ਕੁਝ ਕਾਰਾਂ ਜਾ ਰਹੀਆਂ ਹਨ ਨੇ। ਬਾਬਾ ਬਲਦਨਾਥ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ ਅਤੇ ਜਿਹੜਾ ਵੀ ਕੋਈ ਮਨੋਕਾਮਨਾ ਲੈ ਕੇ ਆਉਂਦਾ ਹੈ, ਸ਼ਾਹ ਸੁਣਾਈ ਹੁੰਦੀ ਹੈ। ਸੰਘ ਦੇ ਕੈਸ਼ੀਅਰ ਗੁਰਵਿੰਦਰ ਸਿੰਘ ਸੋਨੂ ਡਾਕਟਰ ਸਾਹਿਬ, ਇਹਨਾਂ ਨੇ ਦੱਸਿਆ ਕਿ ਇਹ ਯਾਤਰਾ ਪੰਨੂ ਪਕੌੜੇ ਵਾਲੇ ਦੇ ਕੋਲੋਂ ਚੱਲ ਕੇ ਹੁਸ਼ਿਆਰਪੁਰ ਤੋਂ ਵਿੱਚ ਲੰਗਰ ਖਵਾ ਕੇ ਉਸ ਤੋਂ ਬਾਅਦ ਸ਼ਾਹ ਤਲਾਈਆਂ ਤੇ ਵਿੱਚ ਕੱਲ ਸਾਰਾ ਦਿਨ ਭੰਡਾਰਾ ਚੱਲੇਗਾ। ਅਠਾਰਾਂ ਤਰੀਕ ਸ਼ਾਮ ਨੂੰ ਪੰਜ ਵਜੇ ਸੂਫੀ ਗਾਇਕ ਸ਼ਾਲੂ ਨਾਰੰਗ ਭਜਨ ਗੁਣਗਾਨ ਕਰਨਗੇ। ਇਸ ਮੌਕੇ ਤੇ ਸੇਵਾ ਸੰਘ ਦੇ ਮੈਂਬਰ ਨੀਲ ਕਮਲ ਸ਼ਰਮਾ ਨੇ ਦੱਸਿਆ ਕਿ ਵਾਪਸੀ ਸ਼ਿਵ ਬਾੜੀ ਤੋਂ ਪੀਰ ਨਿਗਾਹੇ, ਬਾਕੀ ਲੁਧਿਆਣੇ ਵੀਹ ਤਰੀਕ ਨੂੰ ਰਾਤ ਨੂੰ ਪਹੁੰਚ ਹੋਵੇਗੀ। ਇਸ ਮੌਕੇ ਸੁਸਾਇਟੀ ਦੇ ਮੈਂਬਰ ਅਵਤਾਰ ਸਿੰਘ, ਕਪਿਲ ਦੇਵ ਬਿੰ- ਬਿੱਟੂ, ਭਾਈ ਸੁੱਚਾ ਸਿੰਘ, ਰਮੇਸ਼ ਕੁਮਾਰ, ਅਨਿਲ ਕੁਮਾਰ, ਇੰਦਰਪਾਲ ਸਿੰਘ, ਰਾਜਕੁਮਾਰ ਰਾਜੂ, ਰਾਜੇਸ਼ ਕੁਮਾਰ ਸ਼ਰਮਾ ਆਦਿ ਹਾਜ਼ਰ ਸਨ।